ਲਓ ਜੀ, ਅੱਜ ਆਪਣੇ ਨਾਲ ਦੇਖੋ ਮੱਕੀ ਭਰਾਉਣ ਕੌਣ ਆਇਆ। ਕੌਣ ਆਇਆ ਮੱਕੀ ਭਰਾਉਣ ਵੀ ਅੱਜ ਸਾਡੇ ਨਾਲ?
ਆਜਾ ਪਾਪਾ।
ਕੌਣ ਆਇਆ ਬਈ? ਦੇਖੋ ਜੀ, ਚਾਤ ਬਈ
ਪਾਪਾ ਜਾ, ਆਜਾ, ਆਜਾ ਪਾਪਾ ਜਾ।
ਆਜਾ। ਮਾਈ ਕਿੱਥੇ ਵਗ ਗਿਆ?
ਦੂਰ ਗਿਆ।
ਕਿੱਥੇ ਦੂਰ ਗਿਆ? ਦੱਸ, ਹੱਥ ਕਰਕੇ ਦੱਸ ਕਿੱਥੇ ਗਿਆ।
ਆ
ਉਧਰ ਨੂੰ ਕਿੱਧਰ ਜਾ ਰਿਹਾ ਮਾਈ?
ਉੱਥੇ ਦੂਰ ਦੂਰ।
ਉੱਥੇ ਦੂਰ। ਹਾਂ ਓਏ, ਉਹ ਦਾਦੂ ਆ ਗਿਆ, ਉਹ ਦੇਖ। ਆਜੋ ਆਜੋ ਕਰਦੇ ਦਾਦੂ ਨੂੰ।
ਆਜੋ
ਕਿਵੇਂ ਕਰੇਂਗਾ? ਆਜੋ ਆਜੋ,
ਆਜੋ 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 ਪਾਪਾ ਜਾ।
ਚੱਲ ਆਜੋ, ਗੋਦੀ ਆਜੋ ਪੁੱਤ, ਫਿਰ ਚੱਲੀਏ।
ਗੁੱਡੀ ਚੁੱਕੀ ਨਹੀਂ, ਉੱਥੇ ਜੋ
ਆਜੋ, ਉੱਥੇ ਚੱਲਦੇ ਆ ਫਿਰ, ਆਜੋ ਗੋਦੀ ਚੱਕਰ। ਕਿੱਥੇ ਚੜ ਗਿਆ ਪਰੀ?
ਗੁੱਡੀ।
ਗੋਦੀ ਚੜ ਗਿਆ। ਮਿੱਠੀ ਤਾਂ ਕਰ ਦੋ ਪਾਪਾ ਨੂੰ।
ਹੂੰ
ਆਏ ਹਾਏ, ਕਿੰਨਾ ਪਾਰ ਕਰਦਾ ਤੂੰ ਪਾਪਾ ਨੂੰ? ਪਹਿਲਾਂ ਪਾਰ ਦੱਸ ਕਿੰਨਾ ਕਰਦਾ ਪਾਪਾ ਨੂੰ?
ਮਾਲਿਕ। ਇੰਨਾ।
ਇੰਨਾ?
ਹਾਂ ਦਾਦੂ।
ਅੱਛਾ ਠੀਕ ਆ।
ਕਾਕਾ ਟੀਚੇ ਆ ਜੋ।
ਨੀਚੇ ਆ ਜਾਊਗਾ ਕਾਕਾ।
ਹਾਂ
ਫਿਰ ਮਾਈ ਕਿਵੇਂ? ਮਾਈ ਤਾਂ ਦੇਖਣਾ ਆਪਾਂ ਨੇ।
ਦੇ ਉਤਵਾ।
ਹਾਂ, ਹੁਣ ਮੈਂ ਮਾਈ ਲਾਤਾ, ਫਿਰ ਤੈਨੂੰ ਮੈਂ ਘਰੇ ਛੱਡ ਆਊਂਗਾ।
ਪਾਪਾ ਕਾਲੇ
ਹੋਰ ਰੋਟੀ ਖਾ ਲਾਂਗੇ ਆਪਾਂ ਘਰੇ ਜਾ ਕੇ।
ਤੋਤੀ ਭੁੱਖ ਲੱਗੀ ਨਹੀਂ।
ਭੁੱਖ ਤਾਂ ਨਹੀਂ ਲੱਗੀ? ਲੱਗੀ ਨਹੀਂ?
ਹੂੰ ਚਾਚਾ
ਠੀਕ ਆ ਜੀ। ਚਾਚਾ ਰੇਹ ਪਾ ਰਿਹਾ।
ਦੇ।
ਹਾਂ,
ਕਾਕਾ ਜਾਵਾ।
ਕਾਕਾ ਜਾਊਗਾ।
ਹੂੰ
ਠੀਕ ਆ। ਅੱਜ ਤੱਕ ਇਹ ਪਾਪਾ ਤੇ ਪਰੀਓ ਬਲੌਗ ਬਣਾਉਣਗੇ ਹਨਾ?
ਕੋਕੋ ਚੀਚੇ।
ਹਾਂ, ਕਿਵੇਂ?
ਪਾਪਾ ਚੀਚੇ।
ਹਾਂਜੀ, ਨੀਚੇ ਜਾਣਾ?
ਹਾਂ।
ਉੱਥੇ ਜਾ ਕੇ ਚੱਲਾਂਗੇ ਪੁੱਤ, ਗਿੱਜੇਗਾ ਉਰੇ ਤੋਂ।
ਨਹੀਂ, ਇੱਥੇ ਇੱਥੇ ਦੇ ਜੀਜੀਆਨੀ ਇੱਦੇ।
ਛੱਲੀਆਂ ਕਿੱਡੀਆਂ ਕਿੱਡੀਆਂ ਲੱਗਣਗੀਆਂ? ਐਡੀਆਂ ਐਡੀਆਂ। ਕਿਵੇਂ ਖਾਣਾ ਹੁੰਦਾ ਫਿਰ ਤੂੰ?
ਹਾਂ ਅੰਮਾ।
ਐਵੇਂ?
ਹਾਂ।
ਠੀਕ ਆ।
ਚਾਚੂ ਕੰਮ ਕਰਨਿਆ।
ਚਾਚੂ ਕੰਮ ਕਰ ਰਿਹਾ, ਆਪਾਂ ਵਿਹਲੇ ਫਿਰਦੇ ਆ ਨਾ।
ਹਾਂ। ਬਿੱਲੇ।
ਆਪਾਂ ਵੀ ਕੰਮ ਕਰਦੇ ਆ।
ਹੂੰ
ਹਾਂ, ਉਹ ਤੀ ਚਾਚੂ ਬਈ, ਉਹ ਤੀ
ਹੂੰ ਕੰਮ ਕਰ।
ਚਾਚੂ ਲਵੇ, ਚਾਚੂ ਲਵੇ ਜਾਣਾ।
ਹੂੰ
ਅਰੇ ਮਾਈ ਕਿੱਥੇ ਆ ਗਿਆ? ਦੇਖੋ ਮਾਈ ਕਿੱਥੇ ਆ ਗਿਆ ਬਈ। ਓਏ ਚਾਚੂ ਕਿੱਥੇ ਆ?
ਪੋਟੀ ਮੈਂ ਕੰਮ ਕਰੋ।
ਕੰਮ ਕਰੂੰਗਾ।
ਹਾਂ
ਤੂੰ ਵੱਡਾ ਹੋ ਜਾ, ਹਾਲੇ ਤੂੰ ਛੋਟਾ ਬੱਚਾ,
ਖੋਲ ਟੀਚਰ।
ਛੋਟਾ ਬੱਚਾ ਤੂੰ ਹਲੇ।
ਪਾਪਾ ਪਾਣੀ ਮਾਈ
ਚਲੋ ਮਾਈ ਪੀ ਕੇ ਆਈਏ ਆਪਾਂ ਤੋਂ ਮਾਈ। ਹਾਂ, ਉਹ ਦਾਦੂ ਮੈਂ ਬੰਨਦਾ ਉਹਦੇ।
ਬਾਛਾ ਓਟੀ।
ਕਿੱਥੇ ਆ ਦਾਦੂ? ਉਹ ਤੀ।
ਪਰੀ ਮਸਤ ਹੋ ਗਈ ਜੀ ਗਾਣੇ ਸੁਣ ਕੇ। ਕੀ ਕਰਨਾ ਹੈ ਪਰੀ ਅੱਜ?
ਆਰੀ।
ਕੀ ਕਰਨਾ ਹੈ ਮੇਰਾ ਪੁੱਤ?
ਕੰਮ।
ਕੀ ਕੰਮ?
ਮਿੰਨੀ।
ਇੱਧਰ ਦੱਸੋ ਮੈਨੂੰ।
ਹਾਂ।
ਕੀ ਕੰਮ ਕਰਨ ਆਏ ਹੋ ਜੀ?
ਪਾਣੀ ਪਿੱਛੇ।
ਪਾਣੀ ਲਾਉਣ ਆਏ ਹੋ ਮੱਕੀ ਨੂੰ?
ਹਾਂ, ਪੱਕੀ ਕਾ।
ਕਿਹਦੇ ਨਾਲ ਆਏ ਸੀ?
ਪਾਪਾ ਕੇ।
ਪਾਪਾ ਜੀ ਨਾਲ?
ਨਾਲ।
ਹਾਂ, ਨਾਲ।
ਆ ਗਿਆ।
ਕੀ ਆ ਗਿਆ?
ਪਾਣੀ।
ਪਾਣੀ ਆ ਗਿਆ।
ਹਾਂ।
ਠੀਕ ਆ ਬਈ।
ਉੱਥੇ ਚੱਲ।
ਹਾਂ, ਉੱਥੇ ਜਾਣਾ? ਉੱਥੇ ਚੱਲਦੇ ਆ ਫਿਰ ਪੁੱਤ ਆਪਾਂ।
ਪਾਣੀ।
ਪਰੀ ਦੀ ਮੱਕੀ ਸੋਹਣੀ ਆ?
ਹਾਂ।
ਛੱਲੀਆਂ ਕਿਵੇਂ ਖਾਇਆ ਕਰੂ ਪਰੀ?
ਅੰਬ।
ਇੱਧਰ ਮੂੰਹ ਕਰਕੇ ਦੱਸ ਬਈ, ਕਿਵੇਂ ਖਾਇਆ ਕਰੇਗਾ?
ਅੰਬ ਖਾਵਾ।
ਕਿਵੇਂ ਖਾਏਗਾ?
ਅੰਬ।
ਅੱਛਾ।
ਪੱਤਾ ਆ ਗਿਆ।
ਕੀ ਆ ਗਿਆ?
ਪੱਤਾ।
ਬੱਟਾ।
ਹਾਂ।
ਉਹ ਇਹ ਕੌਣ ਲਿਆ ਵੀ ਬੱਟਾ ਉਰੇ? ਕੌਣ ਲਾਇਆ ਹੈ?
ਚਾਚੂ। ਚਾਚੂ ਦੇ ਗਿਆ।
ਚਾਚੂ ਗੇਰ ਗਿਆ। ਚੱਲ ਕੋਈ ਨੀ, ਵਿੱਚ ਗੇਰ ਦੇ, ਚੱਲ ਮਾਈ ਦੇ।
ਪਿੱਛੇ। ਖੋਦੇ ਦੇ।
ਗੇਰ ਦੋ ਜੀ।
ਆ ਗਿਆ।
ਹਾਂ ਜੀ।
ਆ
ਓਏ ਤੇਰੀ ਟਟੀਰੀ ਕਿੱਥੇ ਜਾਂਦੀ ਆ? ਉਹ ਟਟੀਰੀ ਭੱਜ ਗਈ ਉਹ ਤਾਂ ਦੀ।
ਖੋਦੇ।
ਆ ਪੌਦ ਬੀਜਤੀ ਜੀ ਆਪਣੇ ਇੱਧਰ। ਪੌਦ ਹਲੇ ਚੌਦਾਂ ਬੀਜੀ ਆ ਸਾਰੀ, ਪੰਦਰਾਂ ਸੌ ਨੌ ਵੀ ਬੀਜਾਂਗੇ।
ਖੋਦੇ ਦੇ।
ਪਰੀ ਤਾਂ ਕੰਮ ਕਰਨ ਲੱਗ ਗਿਆ ਹਨਾ ਪਰੀ?
ਹਾਂ।
ਸਾਰੇ ਕੰਮ ਕਰਾਉਂਦਾ ਪਾਪਾ ਨਾਲ ਪਰੀ।
ਪਿੱਛੇ ਗਈ।
ਵਿੱਚ ਗਈ।
ਖੋਦੇ ਤੂੰ।
ਹਾਂ।
ਏ।
ਹਾਂਜੀ।
ਓ।
ਉਹ ਤੇਰੀ।
ਤੇਰੀ। ਖੋਦੇ ਤੂੰ।
ਹਾਂਜੀ ਹਾਂਜੀ।
ਓ ਤੇ ਪੱਤਾ।
ਓਏ ਹੋਏ, ਕਿੱਡਾ ਵੱਟਾ! ਲੋ ਜੀ, ਕਿੱਡਾ ਵੱਟਾ!
ਓ।
ਉਹ ਤੇਰੀ।
ਤੇਰੀ। ਖੋਦੇ ਦੇ।
ਹੋਰ ਦੇ ਦਾਂ ਜੀ? ਲੋ ਜੀ।
ਹੂੰ।
ਓਏ।
ਓਏ। ਖੋਦੇ ਦੇ।
ਗਾਣੇ ਕਿੱਥੇ ਚੱਲਦੇ ਨੇ ਟਰੈਕਟਰ ਤੇ? ਕਿਵੇਂ ਨੱਚਦਾ ਉਹਨਾਂ ਤੋਂ?
ਖੋਦੇ ਦੇ।
ਗਿੱਧਾ ਪਾ ਕੇ ਦਿਖਾ ਦੇ ਫਿਰ, ਚੱਲ ਬੋਲੀ ਵੀ ਪਾ ਦੇ ਫਿਰ ਇੱਕ, ਪਾ ਦੇ ਬੋਲੀ।
ਖੋਦੇ ਦੇ ਪੱਤਾ। ਪਾਪਾ, ਪੱਤਾ ਦੇ ਦੇ।
ਕੀ?
ਪੱਤਾ।
ਬੱਟਾ?
ਹਾਂ।
ਲੋ ਜੀ ਬੱਟਾ। ਓਏ ਗੇਰ ਤਾਂ ਮਾਈ ਚ ਪਰੀ ਨੇ ਤਾਂ।
ਪਾਣੀ ਪੀਚੋ।
ਹਾਂ, ਡਰਾ ਤਾਂ ਦੇ ਪਾਪਾ ਨੂੰ।
ਹਾਂ।
ਹਾਏ, ਕਿਵੇਂ ਡਰਾਉਂਦਾ ਪਰੀ ਓਏ।
ਖੋਦੇ ਦੇ ਪਾਪਾ।
ਹਾਂਜੀ।
ਖੋਦੇ ਦੇ।
ਹੋਰ ਦੇਵਾਂ ਜੀ?
ਹੂੰ।
ਲੋ ਜੀ।
ਆ।
ਚਲੋ ਜੀ, ਬਸ ਹੋਰ ਨਹੀਂ ਗੇਰਨਾ ਹੁਣ ਮਾਈ ਚ।
ਪੀਛੋ।
ਪਲੀਜ਼ ਨਹੀਂ।
ਦੇ ਦੋ।
ਕੀ?
और ਬੱਤਾ।
ਕੀ ਕਿਹਾ ਤੀ ਹੁਣ ਤੁਹਾਨੇ?
ਪਿੱਛੋ ਟਿੱਟਵਾ।
ਵਿੱਚ ਸਿੱਟੂਗਾ?
ਹਾਂ।
ਲੋ ਜੀ।
ਓਏ।
ਓਏ, ਨਾਲੀ ਵਿੱਚ ਦਿੱਤਿਆ।
ਹਾਂ, ਚੰਗਾ ਤਾਂ ਅੱਜ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਵੀ। ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਕਹਿ।
ਸਤਿ ਸ਼੍ਰੀ ਅਕਾਲ।
ਹਾਂ, ਕਹਿ ਕਮੈਂਟ ਕਰ ਦਿਆ ਕਰੋ ਜੀ।
ਬੱਕੋ।
ਹਾਂ, ਲਾਈਕ।
ਤੇਕੋ।
ਲਾਈਕ ਲਾਈਕ ਕਰ ਦਿਆ ਕਰੋ ਜੀ।
ਥੂ।
ਹਾਂ ਹਾਂ, ਐਵੇਂ ਲਾਈਕ ਕਰ ਦਿਆ ਕਰੋ।
ਦੇ ਦੋ ਪੱਤਾ।
ਹਾਂ, ਬੱਟਾ ਦੇ ਦਿਓ ਜੀ।
ਹਾਂ।
ਲਓ ਜੀ।
ਪਿੱਛੇ ਦਿੱਤੀ ਨਹੀਂ।
ਚਲੋ ਜੀ।
ਹੋ ਦਿੱਤੋ।
ਹੋਰ ਸਿੱਟੇਗਾ?
ਅ।
ਚਲੋ।
ਦਿੱਤੋ।
ਬਚ ਪੁੱਤ।
ਓ।
ਚਲੋ ਜੀ।
ਪਿੱਛੇ ਦਿੱਤਿਆ।
ਚਿੱਟ ਤੇ ਆ, ਠੀਕ ਆ। ਹੱਥ ਸਾਫ਼ ਕਰ ਲਓ ਹੁਣ। ਚਲੋ, ਮਿੱਟੀ 'ਚ ਖੇਡਣਾ ਵੀ ਜ਼ਰੂਰੀ ਆ, ਹਨਾ?
ਹੂੰ।
ਹਨਾ, ਡਾਕਟਰ ਵੀ ਕਹਿੰਦੇ ਨੇ ਵੀ ਮਿੱਟੀ 'ਚ ਖੇਡਣਾ ਚਾਹੀਦਾ।
ਹੋ ਦੇ। ਹਾਂ।
ਥੋੜਾ ਬਹੁਤਾ ਖੇਡਣਾ ਚਾਹੀਦਾ, ਹਨਾ?
ਹਾਂ।
ਹਾਂ।
ਓ।
ਮਿੱਟੀ ਦੀ ਘਾਟ ਨਹੀਂ ਹੁੰਦੀ ਫਿਰ, ਹਨਾ? ਪਰ ਖਾਣੀ ਨਹੀਂ ਚਾਹੀਦੀ ਹੈ ਨਾ ਪਰੀ। ਮਿੱਟੀ ਤਾਂ ਨਹੀਂ ਖਾਂਦਾ ਤੂੰ?
ਖਾਣੀ ਨਹੀਂ।
ਖਾਂਦੀ ਨਹੀਂ ਹੈ ਨਾ? ਤੂੰ ਸਿਆਣਾ ਬੱਚਾ।
ਏ ਬੱਤਾ।
ਹਾਂ ਓਏ।
ਆ।
ਓਏ ਤੇਰੀ, ਆ ਜਾਓ ਜੀ।
ਹੋ ਦਿੱਤੋ।
ਪਾਪਾ ਪਾਪਾ ਦੀ ਲਾਡਲੀ ਆ।
ਕਿੱਥੇ ਜਾਣਾ ਪਰੀ? ਘਰੇ ਵਗ ਜਾ ਤੂੰ।
ਏ ਤੇ
ਠੀਕ ਹੈ।
ਪੁੱਤੂ, ਘਰੇ ਵਗ ਜਾ।
ਨਹੀਂ ਕੁਨੀ ਮਰਜੀ।
ਕੀ ਹੋ ਗਿਆ?
ਪਾਪਾ ਕੋ ਦੋ।
ਪਾਪਾ ਕੋਲੇ ਰਹੇਗਾ? ਧੁੱਪ ਹੋ ਗਈ।
ਨਹੀਂ।
ਧੁੱਪ ਹੋ ਗਈ।
ਪੂਰੇ ਟਾਈਮ ਲੱਗਣਾ ਦੇਖੀ।
ਮੈਨੂੰ ਘੰਟਾ ਲੱਗ ਜੂ ਪੁੱਤ ਹੋਰ।
ਨਹੀਂ।
ਮੈਂ ਆਉਣਾ, ਤੂੰ ਇੰਨੇ ਰੋਟੀ ਖਾ ਲੈ, ਘਰੇ ਜਾ ਕੇ ਮੈਂ ਆਇਆ ਪੀਣ ਲੈ ਕੇ।
ਆ ਦੁਕਾਨ ਤੋਂ ਚੱਲ।
ਮੈਂ ਆਪਣਾ ਮੋਟਰਸਾਈਕਲ ਉੱਥੇ, ਕਿੱਥੇ ਮੋਟਰਸਾਈਕਲ ਆਪਣਾ?
ਹੋ ਦੀ।
ਹਾਂ, ਫਿਰ ਉੱਥੋਂ ਮੈਂ ਲੈ ਕੇ ਆਉਣਾ ਮੋਟਰਸਾਈਕਲ। ਤੂੰ ਸਕੂਟਰੀ ਤੇ ਵਗ ਜਾ ਅੱਗੇ ਖੜ ਕੇ।
ਕਾਕਾ। ਨਹੀਂ।
ਸਕੂਟਰੀ ਚਲਾ ਕੇ ਲੈ ਜਾ।
ਨਹੀਂ।
ਨਹੀਂ।
ਚਾਚੂ ਨਾਲ ਵਗ ਜਾ।
ਨਹੀਂ ਨਹੀਂ।
ਜਾਣਾ ਨਹੀਂ?
ਨਹੀਂ ਨਹੀਂ।
ਮੇਰੇ ਨਾਲ ਜਾਏਗਾ?
ਹਾਂ।
ਫਿਰ ਬੀਬੀ ਲਵੇ ਬਹਿ ਜਾ ਅੰਦਰ।
ਅੰਦਰ ਨਹੀਂ।
ਅੰਦਰ ਲੈ ਕੇ ਨਹੀਂ ਗਏ?
ਨੋ ਲੈ ਕੇ ਗਏ ਤੇ
ਮਾ।
ਮੰਮਾ ਕਰੀ ਜਾਂਦੀ ਆ ਕਦੇ।
ਚੱਲ ਚਾਚੂ ਛੱਡ ਕੇ ਆਊਗਾ ਮੰਮਾ ਕੋਲ, ਭੱਜ ਜਾ।
ਲੈ ਫਿਰ ਇਹ ਪਿੱਛੇ ਬਿਠਾ ਦੇ ਮੇਰੇ ਆ ਕੁਰਸੀ ਪਿੱਛੇ ਨਾ ਮੈਂ ਫੜ ਲੂੰਗਾ।
ਮੰਮਾ ਕੋਲ ਜਾਣਾ? ਪਿੱਛੇ ਤਾਂ ਗਿਰ ਜੂਗੀ। ਨਾ, ਪਿੱਛੇ ਨਹੀਂ ਬਹਿੰਦੀ, ਅੱਗੇ ਹੀ ਖੜਾ ਲੈ ਇਹਨੂੰ।
ਅੱਗੇ ਖੜਾ ਲਾ ਤੂੰ ਯਾਰ, ਤੂੰ ਭੱਜ ਜਾ, ਤੂੰ ਰੋਕ ਕਿਉਂ ਰਿਹਾ?
ਅੱਗੇ ਉਹ ਉਹ ਨਾ ਵੱਜੇ ਹੈਂ।
ਆ ਜਾ, ਭੱਗ ਜਾ ਇਹਨੇ।
ਦੇ ਆਪ ਲੈ
ਚੂੰਟੀ ਦਵਾ ਕੇ ਲਿਆਊ ਚਾਚੂ, ਚੂੰਟੀ।
ਚੂਟੀ ਲਿਆ, ਚੂਟੀ ਲਿਆ, ਚੂਟੀ।
ਝੂਟੀ ਦਾ ਲੈ ਆਈ, ਝੂਟੀ ਲੈ ਕੇ ਆਈ।
ਫਰੂਟੀ ਫਰੂਟੀ।
ਚਾਰ ਆਂ ਦੇ ਫਿਰ, ਆ ਜਾ, ਆ ਜਾ, ਆ ਜਾ।
ਫਰੂਟ ਹੀ ਲੈ।
ਚੱਕ ਪਾਪਾ ਕੋਲ ਆ ਜਾ, ਆ ਜਾ।
ਲਾ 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 ਲੈ ਬੱਚ।
ਓਏ ਮੇਰੀ ਕਾਟੋ। ਕੀ ਹੋ ਗਿਆ? ਕੀ ਹੋ ਗਿਆ? ਰੋਣਾ ਕਦੋਂ?
ਉੱਥੇ ਕਰਿਆ।
ਮੇਰੇ ਨਾਲ ਜਾਏਗਾ?
ਹਾਂ।
ਚੱਲ ਠੀਕ ਆ, ਰੋਣਾ ਫਿਰ ਆਪਾਂ ਇਕੱਠੇ ਚੱਲਾਂਗੇ। ਬਾਹਰ ਹੈਗੀ ਆ ਦੇਖ, ਆਹ ਦੋ ਵਾਲੀਆਂ ਰਹਿ ਗਈਆਂ ਬਸ, ਭਰਨ ਵਾਲੀਆਂ ਨੇ।
ਇੱਧਰ ਦੇਖੀ।
ਆ ਕਿਵੇਂ ਕਰਦਾ ਚਾਚਾ, ਦੇਖੀ ਕਿਵੇਂ ਕਰਦਾ ਚਾਚਾ।
ਵੀ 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 ਵੀ।
ਡਰ ਲੱਗਦਾ ਚਾਚੇ ਤੋਂ ਹੈ? ਤੈਨੂੰ ਕਿਹੜਾ ਚਾਚਾ ਸੋਹਣਾ ਲੱਗਦਾ? ਆ ਸੋਹਣਾ ਲੱਗਦਾ ਕਿ ਆ ਸੋਹਣਾ ਲੱਗਦਾ? ਕਿਹੜਾ ਸੋਹਣਾ ਲੱਗਦਾ ਦੋਵਾਂ ਚੋਂ? ਇਹ ਉਹ ਉਹ ਗੰਦਾ ਲੱਗਦਾ, ਗੰਦਾ ਉਹ ਹੈ ਨਾ ਸੋਹਣਾ ਉਹ ਵੀ ਸੋਹਣਾ।
ਬਾਏ।
ਫਿਰ ਕੀ ਹੋ ਗਿਆ, ਉਹਨੇ ਲਾਲ ਕੱਛਾ ਪਾ ਰੱਖਿਆ। ਸੋਹਣਾ ਚਾਚਾ ਆ ਵੀ ਸੋਹਣਾ ਚਾਚਾ।
ਬਾਏ।
ਬਾਏ ਕਰ ਦੇ ਚਲ ਚਾਚੂ ਨੂੰ
ਆ ਚੱਲੀਏ, ਮੰਮਾ ਲਵੇ ਜਾ ਕੇ ਆਈਏ, ਆ ਜਾ।
ਨਹੀਂ ਕੋਈ ਨਹੀਂ।
ਕਿ ਮੈਂ ਤਾਂ ਹਲੇ ਮੱਕੀ ਭਰ ਕੇ ਆਉਂਗੀ ਕਦੇ
ਬਾਕੀ ਬੋਲਣੇ।
ਫਿਰ ਮਿੱਟੀ ਦੀ ਕਰ ਚਾਚੂ। ਹਾਂ ਏ ਆ
ਤਾਂ ਭਾਈ ਕਰ ਦੇ ਚੱਲ, ਬਾਏ ਕਰ ਦੋ ਚਲੋ।
ਬਾਏ।
ਬਾਏ। ਫਿਰ ਮੈਂ ਜਾ ਰਿਹਾ ਦੁਕਾਨ ਤੇ, ਠੀਕ ਆ?
ਕਿਆ ਠੀਕ ਆ।
ਆ ਜਾ ਟਾਈਮ ਨਾਲ, ਕੋਈ ਗਰਾਈ ਆ ਜਾਂਦੀ ਆ ਬਾਅਦ।
ਚੜ ਗਿਆ ਪਰੀ
ਪਿੱਛੇ।
ਵਿੱਚ ਮਾਈ ਦੇ, ਮਾਈ ਦੇ ਵਿੱਚ ਖੜ ਗਿਆ।
ਮਾਈ। ਪਾਪਾ ਪਿੱਛੇ।
ਮੈਂ ਵੀ ਵਿੱਚ ਖੜ ਗਿਆ, ਦੇਖ
ਪਾਪਾ ਪਿੱਛੇ ਗਿਆ।
ਥੈਲਾ ਵਿੱਚ ਗਿਰ ਗਿਆ। ਇਹ ਤਾਂ ਪੁੱਤਰ ਇਹ ਪਾਇਆ ਇੱਧਰ ਨੂੰ, ਮੁੱਕ ਗਿਆ ਹੁਣ ਤਾਂ ਇਹ ਚ। ਹੱਥ ਧੋ ਲੋ, ਪੈਰ ਕੱਟ ਗਿਆ, ਧੋ ਲਾ। ਲਓ ਜੀ, ਇੱਕ ਕਿੱਲਾ ਪੂਰਾ ਆਪਾਂ ਰੇਹ ਕਦੇ ਸਿੱਟਾ ਛੁੱਟਾ ਮਾਰ ਕੇ ਨਹੀਂ ਪਾਇਆ, ਕਿਉਂਕਿ ਫਿਰ ਗੋਬ ਚ ਪੈ ਜਾਂਦਾ, ਗੋਬ ਖਰਾਬ ਹੋ ਜਾਂਦੀ ਹੈ। ਆਪਾਂ ਪਾਣੀ ਤੇ ਧਰਤੀ ਦਾ ਪੂਰਾ ਇੱਕ ਥੈਲਾ ਇੱਕ ਕਿੱਲੇ 'ਚ ਪੂਰਾ ਪੈ ਜਾਂਦਾ। ਅੱਧਾ ਥੈਲਾ ਉਹ ਦੋ ਪਟਣਿਆਂ 'ਚ ਪੈ ਗਿਆ ਬੜਿਆਂ 'ਚ, ਤੇ ਅੱਧਾ ਦੋ ਆਈਨਾਂ 'ਚ ਪੈ ਜਾਊਗਾ। ਪੂਰਾ ਰੇਹ ਵਧੀਆ ਰਿਜ਼ਲਟ ਆਉਂਦਾ, ਐਨ ਵਧੀਆ ਲੱਗਦਾ ਰੇਹ।
ਹਲਾ ਪਿੱਛੇ ਗਿਆ।
ਤੇ ਚਲੋ ਹੱਥ ਨੇ ਕਰਾਂਗੇ ਸਪਰੇਅ ਹੁਣ। ਸੁੰਡੀ ਐਗਦੀ ਬਹੁਤ ਜ਼ਿਆਦੇ ਆ, ਹਲੇ ਤਿੰਨ ਦਿਨ ਹੋਏ ਨੇ ਸਪਰੇਅ ਕਰੀ ਨੂੰ, ਅੱਜ ਫੇਰ ਕਰਾਂਗੇ ਸ਼ਾਮ ਨੂੰ। ਤਾਂ ਹੀ ਪਾਣੀ ਲਾਤਾ ਹੁਣ, ਰੇਹ ਪਾਤਾ, ਸ਼ਾਮ ਨੂੰ ਸਪਰੇਅ ਕਰ ਦਾਂਗੇ। ਕੀ ਕਰਦੀ ਮਿੱਠੀ?
ਆ ਗਿਆ।
ਕੀ ਆ ਗਿਆ ਬਈ? ਹਾਂ।
ਮਾਇਆਂ ਦੇ ਕਦੇ ਪਾਪਾ ਤੇ ਕਦੇ ਮੰਮੀ ਨੀ, ਧੀ ਪੁੱਤ ਜਿੰਨੀ ਹੋਊ ਲੰਮੀ ਨੀ। ਹਾਏ ਰਾਤੀ ਸੁੱਤਾ ਉੱਠ ਉੱਠ ਕੇ, ਰਾਤੀ ਸੁੱਤਾ ਉੱਠ ਉੱਠ ਕੇ ਵਾਰ ਵਾਰ ਤੱਕੂਗਾ। ਤੂੰ ਪੁੱਤ ਨੂੰ ਚੁੱਕ ਲਿਆ ਕਰੀ ਤੇ ਧੀ ਨੂੰ ਮੈਂ ਚੱਕੂਗਾ। ਤੂੰ ਪੁੱਤ ਨੂੰ ਚੁੱਕ ਲਿਆ ਕਰੀ ਤੇ ਧੀ ਨੂੰ ਮੈਂ ਚੱਕੂਗਾ। ਤੂੰ ਪੁੱਤ ਨੂੰ ਚੁੱਕ ਲਿਆ ਕਰੀ ਤੇ ਧੀ ਨੂੰ ਮੈਂ ਚੱਕੂਗਾ।